ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak. ਜਲੰਧਰ ਦੇ ਵਿੱਚ ਬੀਤੇ ਐਤਵਾਰ ਦੀ ਰਾਤ ਨੂੰ ਤਿੰਨ ਲੋਕਾਂ ਦੀ ਆਕਸੀਜਨ ਦੀ ਕਮੀ ਅਤੇ ਉਸ ਦੇ ਆਕਸੀਜਨ ਦੇ ਬੰਦ ਹੋਣ ਦੇ ਬਾਅਦ ਜਿਹੜਾ ਮੌਤ ਹੋ ਗਈ ਸੀ ਤੇ ਜਿਸ ਦੇ ਬਾਅਦ ਪੰਜਾਬ ਦੇ ਹੈਲਥ ਮਿਨਿਸਟਰ ਡਾਕਟਰ ਬਲਵੀਰ ਸਿੰਘ ਪੁੱਜੇ ਸੀ ਤੇ ਇਸ ਨੂੰ ਲੈ ਕੇ ਜਿਹੜਾ ਕਿ ਜਾਂਚ ਕਮੇਟੀ ਬਿਠਾਈ ਗਈ ਸੀ ਤੇ ਅੱਜ ਡਾਕਟਰ ਬਲਵੀਰ ਸਿੰਘ ਵੱਲੋਂ ਜਿਹੜਾ ਉਹਨਾਂ ਦੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਉਸ ਪ੍ਰੈਸ ਕਾਨਫਰੰਸ ਦੇ ਵਿੱਚ ਡਾਕਟਰ ਰਾਜਕੁਮਾਰ, ਡਾਕਟਰ ਸੋਨਾਕਸ਼ੀ ਤੇ ਡਾਕਟਰ ਸੁਰਜੀਤ ਸਿੰਘ ਤਿੰਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ ਤੇ ਜਿਹੜੇ ਕੰਟਰੈਕਟ ਬੇਸ ਤੇ ਡਾਕਟਰ ਸ਼ਮਿੰਦਰ ਸੀ, ਉਹਨਾਂ ਨੂੰ ਰਿਮੂਵ ਕਰ ਦਿੱਤਾ ਗਿਆ। ਫਿਲਹਾਲ ਅਸੀਂ ਇਸ ਸਮੇਂ ਮੌਜੂਦ ਹਾਂ ਮੈਡੀਕਲ ਸੁਪਰੀਟੈਂਡੈਂਟ ਡਾਕਟਰ ਰਾਜਕੁਮਾਰ ਦੇ ਆਫਿਸ ਦੇ ਬਾਹਰ ਔਰ ਡਾਕਟਰ ਸਾਹਿਬ ਜਿਹੜੇ ਅੰਦਰ ਬੈਠੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਇਸ ਪੂਰੇ ਮਾਮਲੇ ਨੂੰ ਲੈ ਕੇ। ਆਖਿਰ ਇਹ ਮੌਤ ਹੋਈ ਸੀ ਤੇ ਉਸ ਦੇ ਬਾਅਦ ਜਾਂਚ ਕਮੇਟੀ ਬੈਠੀ, ਲੇਕਿਨ ਅੱਜ ਹੈਲਥ ਮਿਨਿਸਟਰ ਵੱਲੋਂ ਜਿਹੜਾ ਐਕਸ਼ਨ ਲਿਆ ਗਿਆ ਉਹ ਤੇ ਉਹਨਾਂ ਦਾ ਕੀ ਕਹਿਣਾ ਹੈ? ਸਰ, ਐਤਵਾਰ ਨੂੰ ਰਾਤ ਨੂੰ ਤਿੰਨ ਲੋਕਾਂ ਦੀ ਮੌਤ ਹੋ ਜਾਂਦੀ ਹੈ, ਉਸ ਦੇ ਬਾਅਦ ਡਾਕਟਰ ਬਲਵੀਰ ਸਿੰਘ ਹੈਲਥ ਮਿਨਿਸਟਰ ਪੰਜਾਬ ਉਹ ਪਹੁੰਚਦੇ ਨੇ, ਤੁਹਾਡੇ ਵੱਲੋਂ ਨੌ ਮੈਂਬਰੀ ਕਮੇਟੀ ਦਾ ਗਠਨ ਕਰਨ ਦੀ ਗੱਲ ਕੀਤੀ ਜਾਂਦੀ ਹੈ, ਲੇਕਿਨ ਅੱਜ ਉਹਨਾਂ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਜਿਹੜਾ ਐਸਐਮਓ ਡਾਕਟਰ ਸੁਰਜੀਤ ਸਿੰਘ, ਡਾਕਟਰ ਸੋਨਾਕਸ਼ੀ ਤੇ ਜਿਹੜੇ ਸ਼ਮਿੰਦਰ ਸਿੰਘ ਉਹਨਾਂ ਨੂੰ ਰਿਮੂਵ ਕਰ ਦਿੱਤਾ ਗਿਆ, ਉਹਦੇ ਵਿੱਚ ਤੁਹਾਡਾ ਨਾਮ ਵੀ ਹੈ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਉਹਨਾਂ ਦਾ ਸਰਕਾਰ ਨੇ ਇਹ ਕਮੇਟੀ ਬਣਾਈ ਸੀ, ਸਰਕਾਰ ਨੇ ਕਮੇਟੀ ਕੀਤੀ ਆ, being the head of the institution, ਤੇ ਮੈਨੂੰ ਜਵਾਬ ਦੇਣੀ ਹੈਗੀ ਡਿਊਟੀ ਨੂੰ ਦੇਣੀ।
ਲੇਕਿਨ ਜਿਹੜੀ ਕੋਤਾਹੀ ਉਹਨਾਂ ਨੇ ਕਿਹਾ ਬਿਲਕੁਲ ਸਾਹਮਣੇ ਆਈ ਹੈ ਕਿ ਸਪਲਾਈ ਬੰਦ ਹੋ ਜਾਣਾ, ਤਿੰਨ ਲੋਕਾਂ ਦੀ ਮੌਤ ਹੋ ਜਾਣਾ ਤੇ ਜਿਨ੍ਹਾਂ ਦੀ ਡਿਊਟੀ ਸੀ ਉਸ ਸਮੇਂ ਕਹਿੰਦੇ ਉੱਥੇ ਮੌਜੂਦ ਨਹੀਂ ਸੀ।
ਹਾਂਜੀ, ਇਹ ਉਹ ਜਿਹੜੇ ਸੀਗੇ ਉਸਲੇ ਡਾਕਟਰ ਜਿਹੜੇ ਆ, ਇਹ ਡਾਕਟਰ ਸੋਨਾਕਸ਼ੀ ਤੇ ਡਾਕਟਰ ਜਿਹੜਾ ਸ਼ਮਿੰਦਰ ਹਾਊਸ ਸਰਜਨ, ਉਸ ਵੇਲੇ ਮੈਂਬਰ ਡਿਊਟੀ 'ਤੇ ਮੌਜੂਦ ਨਹੀਂ ਸੀ।
ਤੇ ਉਸ ਨਾਲ ਤੁਹਾਡਾ ਕੰਟੈਕਟ ਹੋਇਆ ਸੀ ਉਸ ਸਮੇਂ ਕਿ ਜਦੋਂ ਤਿੰਨ ਲੋਕਾਂ ਦੀ ਮੌਤ ਹੋ ਜਾਂਦੀ ਹੈ ਤਾਂ?
ਮੈਨੂੰ ਜੋ ਵੀ ਇਹ ਪਤਾ ਲੱਗਾ, ਜਦੋਂ ਮੈਨੂੰ ਪਤਾ ਲੱਗਾ ਤੇ ਮੈਂ ਉਦੋਂ ਉੱਥੇ ਹਸਪੀਟਲ ਆ ਗਿਆ ਮੈਨੂੰ ਉੱਥੇ।
ਅੱਛਾ, ਪਰ ਤੁਹਾਡੇ ਵੱਲੋਂ ਵੀ ਨੌ ਮੈਂਬਰੀ ਜਿਹੜੀ ਕਮੇਟੀ ਸੀ ਉਹਨੂੰ ਕੀ ਭੰਗ ਕਰ ਦਿੱਤਾ ਗਿਆ ਹੈਲਥ ਮਿਨਿਸਟਰ ਵੱਲੋਂ ਤੇ ਉਹਨਾਂ ਨੇ ਜਿਹੜੀ ਉੱਥੋਂ ਦੀ ਟੀਮ ਭੇਜੀ ਸੀ?
ਹਾਂਜੀ। ਨਹੀਂ, ਉਹ ਤਾਂ ਸ- ਸਾਡੇ ਮਾਨਯੋਗ ਮੰਤਰੀ ਸਾਹਿਬ ਨੇ ਆਪਣੀ ਕਮੇਟੀ ਬਣਾਈ ਹੈ ਤੇ ਉਹ ਫਿਰ ਜਿਹੜੀ ਹੈ ਸਰਕਾਰ ਵਾਲੀ ਕਮੇਟੀ ਆ।
ਮੈਮ, ਮੈਂ ਦੋ ਮਿੰਟ ਕਰਦਾ। ਅੱਛਾ, ਇਹ ਸਰਕਾਰ ਵੱਲੋਂ ਰੱਖੇ ਜਾਂਦੇ ਆ ਤੇ ਇਹਨਾਂ ਦੀ ਕਿੰਨੀ ਕੁ ਤਨਖਾਹ ਹੁੰਦੀ ਤੇ ਡਿਊਟੀ ਟਾਈਮਿੰਗ ਕੀ ਹੁੰਦੀ ਇਹਨਾਂ ਦੀ?
ਸਰਕਾਰ ਵੱਲੋਂ ਰੱਖੇ ਜਾਂਦੇ। ਸੈਲਰੀ ਉਹਨਾਂ ਨੂੰ ਲਗਭਗ ਸੱਤਰ ਤੋਂ ਅੱਸੀ ਹਜ਼ਾਰ ਰੁਪਇਆ ਪਰ ਮੰਥ ਹੁੰਦਾ।
ਤੇ ਡਿਊਟੀ ਟਾਈਮਿੰਗ ਕੀ ਹੁੰਦੀ ਹੈ?
ਡਿਊਟੀ ਟਾਈਮ ਇਹਨਾਂ ਦੇ round the clock rotation by duty ਲੱਗਦੀ ਹੈ ਐਮਰਜੈਂਸੀ ਸਰ।
ਤੇ ਇਹਨਾਂ ਦੀ ਉੱਥੇ ਹੀ ਜਿਹੜੀ ਆਕਸੀਜਨ ਸਪਲਾਈ ਤੇ ਡਿਊਟੀ ਸੀ, ਆਈਸੀਯੂ ਦੇ ਵਿੱਚ ਹੀ ਡਿਊਟੀ ਸੀ?
ਆਈਸੀਯੂ ਡਿਊਟੀ ਲੱਗੀ, ਟਰੋਮਾ ਸੈਂਟਰ ਦੇ ਵਿੱਚ ਲੱਗੀ ਉੱਥੇ।
ਬਿਲਕੁਲ। ਸੋ ਇਹ ਸਨ ਡਾਕਟਰ ਰਾਜਕੁਮਾਰ।